ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਅਸੀਂ ਸਾਰੇ ਜਾਣੇ ਬਹੁਤ ਵਧੀਆ। ਤੇ ਟਾਈਮ ਹੋ ਗਿਆ ਸ਼ਾਮ ਦਾ। ਅੱਜ ਸਵੇਰ ਦੇ ਬਸ ਇਦਾਂ ਹੀ ਸੌਂ ਗਏ, ਧੁੱਪੇ ਪੈ ਗਈ, ਮੈਂ ਸੌਂ ਗਈ ਤੇ ਕੰਮ ਕੁੰਮ ਜੇ ਕਰੀ ਗਏ, ਵਲੌਗ ਬਣਾਇਆ ਨਹੀਂ ਹੈਗਾ ਅੱਜ। ਤੇ ਹੁਣ ਸ਼ੁਰੂ ਕੀਤਾ, ਬੱਚੇ ਬਾਹਰ ਖੇਡਦੇ ਨੇ। ਆ ਸਕੂਲੋਂ ਟਾਈਮ ਨਾਲ ਹੀ ਆ ਗਏ ਸੀ ਕਿਉਂਕਿ ਅੱਜ ਭਾਰਤ ਬੰਦ ਸੀਗਾ, ਤਾਂ ਕਰਕੇ ਫਿਰ ਇਹਨਾਂ ਨੂੰ ਜਿਹੜੀ ਛੁੱਟੀ ਜਲਦੀ ਹੋ ਗਈ। ਛੁੱਟੀ ਪਹਿਲਾਂ ਹੈ ਨਹੀਂ ਸੀ, ਸਕੂਲ ਗਏ ਸੀਗੇ, ਪਰ ਫਿਰ ਸਕੂਲੋਂ ਛੁੱਟੀ ਜਲਦੀ ਹੋ ਗਈ ਸੀਗੀ। ਅੱਗੇ ਛੁੱਟੀ 3 ਵਜੇ ਹੁੰਦੀ, ਅੱਜ ਇਹਨਾਂ ਨੂੰ ਹੋ ਗਈ ਸੀਗੀ 1:45 ਵਜੇ ਤੇ ਟਾਈਮ ਨਾਲ ਹੀ ਆ ਗਏ ਸੀਗੇ। ਤੇ ਸਰਦਾਰ ਜੀ ਡਿਊਟੀ ਤੇ ਹੀ ਆ ਹਜੇ, ਮੰਮੀ ਪਿੱਛੇ ਆਪਣਾ ਜਿਹੜੀ ਆ ਕੱਪੜੇ ਠੀਕ ਕਰਦੇ ਨੇ, ਸੂਟ। ਆਹ ਦੇਖੋ, ਸਲਵਾਰ ਠੀਕ ਕਰਦੇ ਨੇ ਆਪ ਜੀ। ਉਹ ਠੀਕ ਨਹੀਂ ਸੀਗੇ ਕੁੰਦੇ ਜਿਹੇ, ਠੀਕ ਕਰਦੇ ਨੇ ਆਪਦੇ।
ਹਾਂ।
ਕੀ ਕਰਦੇ ਹੋ?
ਸਲਵਾਰ ਠੀਕ ਕਰਦੀ ਆਂ, ਬਾਹਲੀ ਚੌੜੀ ਸੀ, ਪਿੱਛੇ ਨੂੰ ਵਲ ਜਾਂਦੇ ਸੀ। ਫਿਰ ਮੈਂ ਕਿਹਾ ਉਧੇੜ ਕੇ ਹੀ ਕਰ ਲੈਂਦੀ ਹਾਂ। ਉਹ ਇੱਕ ਵਾਰ ਕਰਿਆ, ਫਿਰ ਗਲਤ ਹੋ ਗਿਆ।
ਹਣ ਪਹਿਲਾਂ ਅੱਛਾ ਗਲਤ ਹੋ ਗਿਆ।
ਫਿਰ ਕਰਦੀ ਹਾਂ ਹੁਣ। ਹੁਣ ਉਧੇੜੂੰਗੀ, ਫਿਰ ਕਰੂੰਗੀ।
ਅੱਛਾ, ਸੂਟ ਸੋਹਣਾ ਇਹ। ਹਾਂਜੀ, ਅਸੀਂ ਪਿਛਲੇ ਤੋਂ ਪਿਛਲੇ ਹਫਤੇ ਵਿਆਹ ਗਏ ਸੀਗੇ ਸੰਗਰੂਰ, ਤੁਹਾਨੂੰ ਪਤਾ ਹੀ ਹੈ ਜਿਵੇਂ। ਤੇ ਉਦੋਂ ਅਸੀਂ ਫਿਰ ਮੰਮੀ ਨੂੰ ਲੈ ਆਏ ਸੀ ਨਾਲ। ਭਵਾਨੀਗੜ੍ਹ ਮਾਮਾ ਜੀ ਕੇ ਵੀ ਗਏ ਸੀਗੇ, ਰਾਤ ਰਹਿ ਕੇ ਆਏ ਸੀਗੇ, ਫਿਰ ਆਉਂਦੇ ਹੋਏ ਅਸੀਂ ਨਾਲ ਲੈ ਆਏ ਸੀ ਮੰਮੀ ਨੂੰ। ਤੇ ਹਜੇ ਹਫਤਾ ਹੀ ਹੋਇਆ ਸੀ ਸਾਨੂੰ ਆਇਆਂ ਨੂੰ, ਤੇ ਹਫਤੇ ਬਾਅਦ ਹੀ ਮਾਮੀ ਜੀ ਦਾ ਫੋਨ ਆ ਗਿਆ ਉਹਨਾਂ ਦਾ ਹੀ ਮੰਮੀ ਨੂੰ, ਕਹਿੰਦੇ ਕੱਲ੍ਹ ਨੂੰ ਹੀ ਆ ਜਿਓ, ਕਹਿੰਦੇ ਕੱਲ੍ਹ ਨੂੰ ਚੜ੍ਹ ਆਓ ਬਸ। ਤੇ ਮੰਮੀ ਕਹਿੰਦੇ ਵੀ ਇੰਨੀ ਜਲਦੀ ਕਿਉਂ, ਮੈਂ ਠਹਿਰ ਕੇ ਆਏ। ਨਹੀਂ, ਕਹਿੰਦੇ ਕੱਲ੍ਹ ਨੂੰ ਆ ਜਿਓ, ਕਹਿੰਦੇ ਐਤਵਾਰ ਤਾਂ ਬਹੁਤ ਟਾਈਮ ਆ ਹਜੇ। ਤੇ ਹੋ ਗਿਆ ਫੋਨ ਆਏ ਨੂੰ ਹਫਤਾ ਹੀ ਹੋ ਗਿਆ, ਤੇ ਹਫਤੇ ਬਾਅਦ ਹੀ ਫੋਨ ਆ ਗਿਆ ਸੀਗਾ। ਤੇ ਫਿਰ ਮੈਂ ਮੰਮੀ ਨੂੰ ਮੈਂ ਆਖਿਆ ਕਿ ਤੁਹਾਨੂੰ ਹਜੇ ਹਫਤਾ ਤਾਂ ਹੋਇਆ ਹੀ ਹਜੇ ਆਇਆਂ ਨੂੰ, ਵੀ ਇੱਕ ਹਫਤਾ ਹੋਰ ਤਾਂ ਹਜੇ ਲਾ ਲਓ, ਵੀ ਹਨਾ ਐਡੇ ਦੂਰ ਜਾਣਾ ਵੀ ਆ। ਤੇ ਮੈਂ ਕਿਹਾ ਕੋਈ ਨਾ ਠਹਿਰ ਕੇ ਚਲੇ ਜਾਇਓ, ਹੁਣ 4-5 ਦਿਨ ਹੋਰ ਠਹਿਰ ਜਾਓ ਹਜੇ। ਤੇ ਫਿਰ ਮਾਮੀ ਦਾ ਫੋਨ ਆ ਗਿਆ ਸੀਗਾ, ਮਾਮੀ ਕਹਿੰਦੇ ਵੀ ਤੁਸੀਂ ਆਏ ਨਹੀਂ ਹੈਗੇ, ਵੀ ਕੱਲ੍ਹ ਨੂੰ ਆ ਜਿਓ। ਸ਼ਨੀਵਾਰ ਨੂੰ ਫਿਰ ਉਹ ਸੱਦੀ ਜਾਂਦੇ ਨੇ ਹੁਣ, ਤੇ ਵੀ ਕੱਲ੍ਹ ਨੂੰ ਆ ਜਿਓ। ਤੇ ਕਹਿੰਦੇ ਸਾਡਾ ਜੀਅ ਨਹੀਂ ਲੱਗਦਾ ਹੈਗਾ, ਅਸੀਂ ਘਰੇ ਦੋ ਜਣੇ ਰਹਿ ਜਾਂਦੇ ਹਾਂ ਪਿੱਛੇ। ਤੇ ਬਾਕੀ ਮੰਮੀ ਪਤਾ ਨਹੀਂ ਹੁਣ ਵੀ ਕਦੋਂ ਜਾਣਗੇ, ਕਦੋਂ ਨਹੀਂ ਜਾਣਗੇ। ਤੇ ਵੈਸੇ ਤਾਂ ਕਹਿੰਦੇ ਕੱਲ੍ਹ ਨੂੰ ਚਲੀ ਜਾਣਾ ਮੈਂ। ਮਾਮੀ ਦੀ ਗਾਹਾਂ ਮੰਮੀ ਦਾ ਵੀ ਫੋਨ ਆ, ਤੁਸੀਂ ਆ ਜਾਓ। ਤੇ ਹਫਤੇ ਬਾਅਦ ਹੀ ਆ ਗਿਆ ਸੀ, ਪਰ ਮੈਂ ਜਾਣ ਨਹੀਂ ਦਿੱਤਾ। ਮੈਂ ਕਿਹਾ ਵੀ 2 ਹਫਤੇ ਬਾਅਦ ਤਾਂ ਜਾਇਓ, ਵੀ ਹੋਏ ਤੁਸੀਂ ਹਫਤਾ ਤਾਂ ਤੁਹਾਨੂੰ ਆਇਆਂ ਨੂੰ ਹੋਇਆ ਵਾ, ਵੀ ਥੋੜਾ ਟਾਈਮ ਰਹਿ ਤਾਂ ਪਓ। ਤੇ ਹੁਣ ਤਾਂ ਹੀ ਅੱਜ ਸੂਟ ਦੀ ਤਿਆਰੀ ਕਰਦੇ ਨੇ।
ਮੈਂ ਕੱਲ੍ਹ ਨੂੰ ਜਾਊਂ ਫਿਰ।
ਮਾਮੀ ਦਾ ਫੋਨ ਆਇਆ ਸੀ?
ਹੋਰ, ਕੱਲ੍ਹ ਆਇਆ ਸੀ।
ਦੋ ਵਾਰੀ?
ਸੀ, 8 ਹੀ ਦਿਨ ਹੀ ਮੁੜਿਆ।
ਦੋ ਵਾਰੀ ਆ ਗਿਆ ਫੋਨ ਹਨਾ?
ਹੋਰ।
ਕਹਿੰਦੇ ਜੀ ਨੀ ਲੱਗਦਾ, ਆ ਜਾਓ।
ਹਾਂ, ਰੌਣਕ ਰਹਿੰਦੀ ਹੈ ਕਹਿੰਦੀ।
ਆਹੋ, ਕੱਲ ਵੀ ਕਹਿੰਦੇ ਸੀ, ਕਹਿੰਦੇ ਹਾਂ
ਕੋਈ ਜਵਾਕ ਨਹੀਂ ਹੈਗਾ, ਜਵਾਕ ਚਲੇ ਗਏ ਇੰਗਲੈਂਡ।
ਦੋਨੇ ਮੁੰਡੇ ਇੰਗਲੈਂਡ ਗਏ।
ਹਾਂ।
ਮਾਮਾ ਜੀ ਵੀ ਥੋੜੇ ਜਿਹੇ ਬਿਮਾਰ ਕਰਕੇ ਜੀ ਘੱਟ ਲਾਉਂਦੇ ਆ। ਮੰਮੀ ਨੂੰ ਫਿਰ ਫੋਨ ਕਰ ਦਿੰਦੇ ਵੀ ਆ ਜਾਓ। ਮਾਮੀ ਨੂੰ ਤਾਂ ਜਦੋਂ ਅਸੀਂ ਆ ਗਏ ਸੀ ਹਫ਼ਤੇ ਬਾਅਦ ਹੀ ਫੋਨ ਕਰਤਾ ਵੀ ਆ ਜਾਓ।
ਇੰਨੇ ਦਿਨ ਤਾਂ ਹੋ ਗਏ ਕਹਿੰਦੀ।
ਮੈਨੂੰ ਕਹਿੰਦੇ ਕੱਲ, ਕਹਿੰਦੇ ਕੱਲ ਨੂੰ ਚਾੜ ਦਿਓ ਬੱਸ, ਇਹਨੂੰ ਬੱਸ ਚਾੜ ਦਿਓ। ਹਫ਼ਤੇ ਬਾਅਦ ਕਹਿੰਦੇ ਤੁਸੀਂ ਚਾੜਿਆ ਹੀ ਨਹੀਂ। ਤੇ ਹੁਣ ਉਹੀ ਤਿਆਰੀ ਕਰਦੇ ਨੇ ਮੰਮੀ ਆਪਦੀ ਸੂਟਾਂ ਦੀ।
ਹੈਂ? ਬਾਏ।
ਚਲੋ ਮੰਮੀ ਜਾਣਗੇ ਅੱਜ, ਬੱਚੇ ਮਿਲ ਲਏ, ਬੱਚੇ ਨੂੰ ਮੈਂ ਸਕੂਲ ਜਾਣਾ ਵਾ। ਲਓ ਜੀ, ਮੰਮੀ ਵੀ ਚੱਲੇ, ਉਹ ਵੀ ਚੱਲੇ। ਧੁੱਪ ਨਿਕਲਿਆ ਹੀ ਹੁੰਦਾ ਤਾਂ ਠੰਡ ਲੱਗੂਗੀ ਹਨਾ।
ਹਵਾ ਲੱਗੂ ਬਸ।
ਫੋਨ ਲੈ ਲਿਆ? ਫੋਨ ਫੋਨ ਲੈ ਲਿਆ?
ਹੈਂ? ਫੋਨ ਜੇਬ 'ਚ।
ਚੱਕ ਲਿਓ ਜਦੋਂ ਕਰਾਂਗੇ, ਚੱਕ ਲਿਓ।
ਹੈਂ? ਆ ਜੇਬ 'ਚ ਹੈ ਤੇ ਸੁਣੂਗਾ।
ਚਲੋ ਠੀਕ ਆ ਫਿਰ,
ਕਈ ਵਾਰ ਨਾਲ ਬੈਠੀ ਦੱਸਦੇ ਨੇ ਮੈਨੂੰ ਫੋਨ ਵੱਜਦਾ।
ਠੀਕ ਆ ਫਿਰ,
ਚੰਗਾ।
ਪਹੁੰਚ ਕੇ ਫੋਨ ਕਰ ਦਿਓ
ਮੈਂ ਖੋਲਦਾ ਨੇ, ਬੰਦ ਨਹੀਂ ਹੋਣਾ
ਫੇਰ। ਹੁਣ ਕਿੱਧਰ ਨੂੰ?
ਹੈ।
ਇਹ ਬੜਾ ਪੰਗਾ ਕਤੂਰਿਆਂ ਕਰਕੇ ਲਾਇਆ ਹੋਇਆ ਫਾਈਬਰ ਨੂੰ। ਹੁਣ ਮੈਂ ਪੁੱਠਾ ਖੋਲਤਾ, ਇਹ ਬਾਹਰ ਨੂੰ ਖੁੱਲਣਾ ਸੀ।
ਕੱਲ ਤਾਂ ਕਹਿ ਕੇ ਹਟਿਆ ਹਲੇ ਮੈਂ ਇਹ ਗੱਲ। ਇਹਨੇ ਖੋਲਣਾ ਨਹੀਂ ਹੈਗਾ, ਅੰਦਰ ਨੂੰ ਨਹੀਂ ਖੋਲਣਾ, ਇਹਨੂੰ ਬਾਹਰ ਨੂੰ ਖੋਲਣਾ।
ਬਾਹਰ ਨੂੰ ਖੁੱਲ੍ਹਾ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੁਲਜਿੰਦਰ ਕੱਪੜੇ ਧੋਈ ਜਾਂਦੇ ਆ, ਬਹੁਤ ਕੱਪੜੇ ਧੋਤੇ ਅੱਜ ਇਹਨੇ। ਰਜਾਈਆਂ ਰਜੂਈਆਂ ਦੇ ਗਲਾਫ ਗਲੂਫ ਧੋਤੇ ਤੇ ਰਜਾਈਆਂ ਸਾਂਭਤੀਆਂ ਧੁੱਪ ਲਵਾ ਕੇ, ਕੰਬਲ ਕੱਢ ਲਏ ਹੈ।
ਰਜਾਈਆਂ ਰੱਖਤੀਆਂ ਮੈਂ, ਗਰਮੀ ਹੁੰਦੀ ਸੀ ਰਾਤ।
ਰਜਾਈਆਂ 'ਚ ਹੁਣ ਗਰਮੀ ਆਉਣ ਲੱਗ ਗਈ ਤੇ ਕੰਬਲ ਕੱਢ ਲਏ। ਦੇਖ ਲਾਂਗੇ ਜੇ ਲੋੜ, ਮੈਨੂੰ ਤਾਂ ਲੱਗਦਾ ਵੀ ਠੰਡ ਲੱਗੂਗੀ ਹਲੇ।
ਤੁਹਾਨੂੰ ਠੰਡ ਕੱਲਿਆਂ ਨੂੰ ਲੱਗਣੀ, ਦੁਨੀਆ ਨੂੰ ਨਹੀਂ ਲੱਗਣੀ।
ਹੈ
ਤੁਹਾਨੂੰ ਠੰਡ ਕੱਲਿਆਂ ਨੂੰ ਲੱਗਣੀ ਆ।
ਆ ਦੇਖੋ, ਕੈਮਰਾ ਰੋਟੇਟ ਕਰਦਾ ਮੈਂ ਹੁਣ। ਆਹ ਦੇਖੋ, ਢੇਰ ਲਾਇਆ ਪਿਆ ਕੱਪੜੇ ਧੋ ਧੋ ਕੇ। ਤਾਰ ਕੋਈ ਮੈਨੂੰ ਤਾਂ ਬਚੀ ਨਹੀਂ, ਗੁਆਂਢੀਆਂ ਦੇ ਵੀ ਡੱਕਤੀਆਂ।
ਮੈਂ ਗਈ ਨਹੀਂ ਗੁਆਂਢੀਆਂ ਦੇ, ਜਾਣਾ ਆਉਣਾ ਔਖਾ ਹੋ ਜਾਂਦਾ।
ਅੱਛਾ, ਆ ਡਿੱਗ ਪਿਆ ਥੱਲੇ
ਇੱਥੇ ਪਾ ਦੋ ਮੈਂ ਕੱਪੜੇ।
ਕੱਪੜਾ। ਲਓ ਜੀ, ਸਲਾਦ ਕੱਟਤਾ, ਰੋਟੀਆਂ ਦਾ ਡੱਬਾ ਲਾਇਆ, ਬਾਕੀ ਉਹ ਦਾਲ ਸਬਜ਼ੀ ਪਾ ਕੇ ਲਿਆਉਂਦੇ ਆ, ਦਹੀਂ ਵਗੈਰਾ। ਬਹੁਤ ਟਾਈਮ ਲੱਗਦਾ ਰੋਟੀ ਲਿਆਉਣ ਨੂੰ।
ਨੁਕਸਾਨ ਹੋ ਗਿਆ ਮੇਰੇ ਤੋਂ ਬਹੁਤ ਵੱਡਾ।
ਕੀ ਹੋ ਗਿਆ?
ਮਨ ਦੁਖੀ ਹੋ ਗਿਆ।
ਕੀ ਡੋਲਤਾ ਹੁਣ?
ਕੱਪ ਟੁੱਟ ਗਿਆ ਨਵਾਂ, ਜਿਹੜਾ ਉਹ ਕਪੂਰਥਲੇ ਲੈ ਕੇ ਆਂਦਾ ਸੀ,
ਵਧਾਈਆਂ। ਹੈਂ, ਜਿਹੜੇ 6 ਦਾ ਸੈੱਟ ਲਿਆਂਦਾ ਸੀ ਨਵੇਂ, 500 ਰੁਪਏ ਦਾ ਸੈੱਟ। ਚੱਲ ਵਧੀਆ, ਚੱਲ ਕੋਈ ਨਹੀਂ, ਹੋਰ ਲਿਆਵਾਂਗੇ।
ਟੁੱਟ ਗਿਆ ਕੱਪ। ਉਹ ਡੱਬੇ 'ਚ ਸੀ ਇੱਕ ਕੱਪ, ਉਹ ਡੱਬਾ ਡਿੱਗ ਪਿਆ,
ਚੱਲ ਤੂੰ ਨਾ ਪਿਆ ਕਰੀਂ, ਤੇਰਾ ਡਿੱਗਿਆ।
ਉਹ ਸੈੱਟ ਖਰਾਬ ਹੋ ਗਿਆ। ਮਨ ਦੁਖੀ ਹੋ ਗਿਆ ਮੇਰੇ ਜਦੀ।
5 ਰਹਿ ਗਏ, ਬਾਕੀ ਤੇ ਪੀ ਲਿਆ ਕਰਨਗੇ, ਤੂੰ ਆਪਦਾ ਕਿਸੇ ਪੁਰਾਣੇ ਚ ਪੀ ਲਿਆ ਕਰੀਂ, ਠੀਕ ਹੈ।
ਜੇ 6 ਜਾਣੇ ਆ ਗਏ।
6 ਆ ਕੇ ਤਾਂ ਫਿਰ 6ਵਾਂ ਦੇਖੀ ਜਾਊ, ਫਿਰ ਰੱਬ ਰੱਖਾ।
ਅੱਜ ਦੁਪਹਿਰ ਦਾ ਵੇਲਾ ਹੋ ਗਿਆ, ਮੈਂ ਸਿਰ ਨਹੀਂ ਵਾਹਿਆ, ਕੁਛ ਮੂੰਹ ਤੇ ਕੁਛ ਲਾਇਆ ਕੀਤਾ ਨਹੀਂ, ਅਜੇ ਇੰਨਾ ਕੰਮ ਸੀਗਾ।
ਫਿਰ ਇਹ ਦਾਲ ਬਣਾਈ ਹੈ, ਨਾਲ ਕੀ ਸਬਜ਼ੀ ਆ ਮਟਰਾਂ ਦੀ ਹੈ?
ਉਹ ਕੱਲ੍ਹ ਦੀ ਆ। ਤੇ ਨਾਲ ਅੰਬ ਦਾ ਅਚਾਰ ਲਿਆਂਦਾ ਮੈਂ। ਇਹਨੂੰ ਅਚਾਰ ਚੱਕਣ ਲੱਗੀ ਸੀ, ਡੱਬਾ ਡਿੱਗ ਪਿਆ।
ਹਾਂ, ਹੋਰ ਫਿਰ 2-3 ਫਾੜੀਆਂ ਹੋਰ ਲਿਆਉਣੀਆਂ ਸੀਗੀਆਂ, 5 ਫਾੜੀਆਂ ਹੋਰ ਲਿਆਉਣੀਆਂ ਸੀ, ਬਾਕੀ ਵੀ ਟੁੱਟ ਜਾਂਦੇ।
ਚਲੋ ਕੋਈ ਨਾ, ਚਲੋ ਰੋਟੀ ਖਾਓ, ਰੋਟੀ ਖਾ ਕੇ ਫਿਰ ਉਹ ਸਬਜ਼ੀ ਸੁਬਜ਼ੀ ਲੈ ਕੇ ਆਵਾਂਗੇ ਆਹ ਲਾਉਣ ਵਾਲੀ।
ਹਾਂ, ਬਾੜੀ ਵੀ ਬੀਜਾਂਗੇ ਅੱਜ। ਹਾਂ,
ਨਾਲੇ ਰਸੋਈ ਦਾ ਸਮਾਨ ਲੈ ਕੇ ਆਉਣ ਵਾਲਾ ਨੂੰ ਜਵਾਕ ਵੀ ਆ ਜਾਣਗੇ ਜਾਂ ਹਾਫ ਡੇ ਇਹਨਾਂ ਦਾ।
ਅਸੀਂ ਜਾ ਕੇ ਆਉਣਾ ਹੁਣ ਬਾਹਰ, ਸਮਾਨ ਸਮੂਨ ਲੈ ਕੇ ਆਉਣਾ। ਇਹ ਕੱਪੜੇ ਲੱਭੀ ਜਾਂਦੀ ਆ ਬੈਠੀ ਇੱਥੋਂ। ਆਹ ਦੇਖ ਲਓ ਕਿੰਨਾ ਸਮਾਨ ਪਿਆ, ਹਾਲੇ ਕਹਿੰਦੀ ਮੇਰੇ ਕੋਲ ਕੱਪੜੇ ਨਹੀਂ ਹੈਗੇ।
ਅਲਮਾਰੀ ਸੈੱਟ ਕਰਨੀ ਹੈ, ਮੈਂ ਕੱਪੜੇ ਕੱਢ ਕੇ ਬਾਹਰ ਬੈਠੀ ਆ।
ਆ ਪਾਇਆ ਤਾਂ ਹੋਇਆ ਨਾ ਸੋਹਣਾ ਸੂਟ
ਤੈਨੂੰ ਮੈਂ ਚੁੰਨੀ ਲੱਭੀ ਹੈ ਵਿਆਹ ਜਾਣ ਵਾਸਤੇ, ਮੈਂ ਅਲਮਾਰੀ 'ਚ ਗਾਹ ਪਾਤਾ।
ਹੈ।
ਕਿਹੜਾ ਸੂਟ?
ਆ ਮਾੜਾ ਸੂਟ ਆ, ਵਧੀਆ ਇਹ, ਇੱਕ ਨੰਬਰ ਸੂਟ ਆ ਇਹ।
ਅੱਜ ਮੇਰਾ ਤਿਆਰ ਹੋਣ ਨੂੰ ਜੀ ਕਰਦਾ ਵਧੀਆ ਸੂਟ ਪਾ ਕੇ।
ਹੈਂ,
ਅੱਜ ਵਧੀਆ ਸੂਟ ਪਾ ਕੇ ਤਿਆਰ ਹੋਣ ਨੂੰ ਜੀ ਕਰਦਾ ਮੇਰਾ।
ਵਧੀਆ ਪਾ ਲਾ ਫਿਰ, ਵਧੀਆ ਕੱਢ ਕਿੱਥੋਂ ਕੱਢੇਗੀ।
ਸਾਰਾ ਦਿਨ ਕੰਮ 'ਚ ਨਿਕਲ ਜਾਂਦਾ।
ਹਾਂਜੀ।
ਜਿਹੜਾ ਇਹਨਾਂ ਦਾ ਸਕੂਲ ਦੇ ਡਾਇਰੈਕਟਰ ਆ ਨਾ, ਉਹਨਾਂ ਦੇ ਬੇਟੀ ਦੀ ਮੈਰਿਜ ਵਾ, ਤੇ ਉਹਨਾਂ ਨੇ ਪਹਿਲਾਂ ਖੁਸ਼ੀਨਾਮੇ ਅਖੰਡ ਪਾਠ ਪ੍ਰਕਾਸ਼ ਕਰਾਇਆ ਸੀ ਤੇ ਸਕੂਲ ਵਾਲੇ ਬੱਚਿਆਂ ਤੋਂ ਬ੍ਰੇਕ ਦੇ ਵਿੱਚ ਕੀਰਤਨ ਕਰਵਾਇਆ ਸੀਗਾ, ਕਿਉਂਕਿ ਇਹਨਾਂ ਨੂੰ ਤਬਲਾ ਵਗੈਰਾ ਆਉਂਦਾ ਨਾ ਵਜਾਉਣਾ, ਤਾਂ ਕਰਕੇ। ਤੇ ਉਹਨਾਂ ਨੇ ਫਿਰ ਵਾਪਸੀ ਤੇ ਇਹਨਾਂ ਨੂੰ ਆਹ ਦਿੱਤੇ ਆ, ਬਿਸਕੁਟਾਂ ਦੇ ਡੱਬੇ ਦਿੱਤੇ ਆ, ਆਹ ਇਦਾਂ ਦੇ। ਤੇ ਇਹ ਹੈਗੇ 6 ਡੱਬੇ ਆ ਇਹ ਇਦਾਂ ਦੇ ਬਿਸਕੁਟਾਂ ਦੇ। ਬਾਕੀ ਇੱਕ ਡੱਬਾ ਆ ਵਾ, ਇਹਦੇ ਵਿੱਚ ਆਹ ਚੀਜ਼ ਆ, ਆਹ ਬਿਸਕੁਟ ਵਾ ਇਹਨਾਂ ਦੇ ਵਿੱਚ।
ਆਹ ਰੁਮਾਲ ਜਿਹਾ ਮਿਲਿਆ ਨਾਲ ਹਨਾ।
ਹੂੰ।
ਬੱਚਿਆਂ ਨੂੰ ਖੁਸ਼ੀ ਵਾਸਤੇ ਵੀ ਬੱਚੇ ਖੁਸ਼।
ਇਹ ਰੁਮਾਲ ਤਾਂ ਦਿੱਤਾ ਹੁੰਦਾ ਜੇ ਜਿਹੜੇ ਬੱਚੇ ਦੇ ਵਾਲ ਕੱਟੇ ਹੋਣਗੇ, ਰੁਮਾਲ ਬੰਨੂਗਾ ਸਿਰ ਤੇ ਹਨਾ। ਰੁਮਾਲ ਜਿਹਾ ਦਿੱਤਾ ਨਾਲ।
ਨਾਲੇ ਹੁੰਦਾ ਵੀ ਬੱਚੇ ਖੁਸ਼ ਹੋ ਜਾਣ। ਜਿਵੇਂ ਇੱਥੇ ਗੁਰਦੁਆਰਾ ਸਾਹਿਬ ਇਹਨਾਂ ਨੇ ਤਬਲਾ ਵਜਾਇਆ ਸੀ ਪਿਛਲੀ ਵਾਰ, ਇਹਨਾਂ ਨੂੰ ਸਟੀਲ ਦੀਆਂ ਬੋਤਲਾਂ ਮਿਲ ਗਈਆਂ ਸੀਗੀਆਂ ਪਾਣੀ ਵਾਲੀਆਂ ਦੋਨਾਂ ਜਾਣਿਆਂ ਨੂੰ, ਤੇ ਕੁਛ ਨਾ ਕੁਛ ਮਿਲ ਜਾਂਦਾ ਕਿਉਂਕਿ ਇਹਨਾਂ ਦਾ ਹੀ ਹੌਸਲਾ ਅਫਜ਼ਾਈ ਹੁੰਦੀ ਹੈ ਬੱਚਿਆਂ ਦੀ। ਚਲੋ ਹੋਰ ਤਾਂ ਕੁਛ ਨਹੀਂ ਹੁੰਦਾ।
ਇਹ ਸਾਰਾ ਬੇਕਾਰ ਚੀਜ਼ਾਂ ਨੇ ਯਾਰ, ਕੋਈ ਕੰਮ ਨਹੀਂ ਹੈਗੀ।
ਇਹ ਖਤਮ ਹੋ ਗਈ, ਲੈ ਲਓ ਇੱਕ।
ਲੈ ਲਓ, ਲੈ ਲਓ, ਇੱਕ ਲੈ ਲਓ। ਬਾਈ 1 ਗੈਟ 1 ਫ੍ਰੀ ਆ। ਕਿਹਦੇ ਨਾਲ
ਇਹਨਾਂ ਨੂੰ ਰੇਟ ਲੰਘ ਜਾਂਦੀ ਹੈ।
ਹੈਂ
ਇਹਦੇ ਨਾਲ ਹੋਊ
ਯਾਰ? ਬਾਈ 1 ਕਿਹੜਾ, ਕਿਹਦੇ ਨਾਲ ਕਿਹੜਾ ਫ੍ਰੀ ਆ?
ਇਹ ਵਾਲਾ ਹੀ
ਹੈ ਨਾ ਹੈਗਾ ਕੀ ਹੈ? ਟੋਮੈਟੋ ਕੈਚਅਪ ਹੀ ਹੈ ਨਾ। ਦੇਖੋ ਬਹੁਤ ਡੇਟ ਹੋਊਗੀ, ਦੇਖੋ ਤਾਂ ਕੀ ਡੇਟ ਹੈ।
ਡੇਟ ਦੇਖ ਲਓ, ਦੇਖ ਲੈਣਾ ਕਿੱਥੋਂ ਆਏ ਤੁਸੀਂ, ਪਹਿਲਾਂ ਦੇਖ ਲੈਂਦੇ।
ਹੈਂ, ਆਹ ਦੇਖੋ, ਆਹ ਕਿੰਨੇ ਸੋਹਣੇ ਪਏ।
ਦੇਖ ਲਓ।
ਆਹ ਯਾਰ ਦੇਖੋ ਤਾਂ ਕਹੇ ਜਾਲੀ ਜਿਹੀ ਚੱਕੀ ਹੋਈ ਪਈ। ਇਹ ਕਾਹਦੇ ਨੇ?
ਮੈਂ ਕਿਹਾ ਤੁਸੀਂ ਬੋਲੋਗੇ ਫਿਰ ਮੈਂ ਤਾਂ ਉਹ ਲੈ ਲਿਆ ਸੀ ਸਸਤਾ ਜਿਹਾ।
ਹਾਂ, ਆਹ ਦੇਖੋ ਕਿੰਨਾ ਸੋਹਣਾ ਆਹ, ਕਿੰਨਾ ਵਧੀਆ ਦੇਖੋ। ਨਹੀਂ ਨਹੀਂ, ਆਹ ਵੀ ਵਧੀਆ ਨੇ ਦੇਖੋ।
ਫਿਰ ਲੈ ਲਓ।
ਕੋਈ ਜ਼ਿਆਦਾ ਫਰਕ ਤਾਂ ਨਹੀਂ, ਦੇਖਣ ਨੂੰ ਤਾਂ ਸੋਹਣਾ ਨੇ ਘੱਟੋ ਘੱਟ ਹਨਾ। ਇੱਕ ਆਹ ਸਾਈਜ਼ ਵੀ ਹੈ, ਇਹ ਤੇ ਛੋਟਾ ਮਾੜਾ ਜਿਹਾ।
ਆਹ ਠੀਕ ਆ ਫਿਰ।
ਕਿਹੜਾ? ਆਹ ਸੋਹਣਾ ਲੱਗਦਾ ਨਾ ਦੇਖਣ ਨੂੰ ਵੀ। ਇਹ ਸੈੱਟ ਲੈ ਲੈਂਦੇ ਹਾਂ। ਚਲੋ।
ਇਹ ਰੇਟ ਤਾਂ ਦੇਖ ਲਓ।
ਹੈਗਾ ਇਹ
ਮੈਂ ਹੀ ਕਹਿੰਦੀ ਆ।
ਜੂਗਾ ਜੀ ਇਹ।
ਆ ਜਾਊਗਾ, ਅੱਧਾ ਹੀ ਰੱਖ ਲਓ।
ਆਪੇ ਛਾਂਟ ਕੇ ਪਾ ਲਓ ਵਧੀਆ ਹੀ ਦੇਖ ਕੇ।
ਇਹ 5 ਕਿਲੋ ਨਹੀਂ ਹੋਣੇ ਕਦੇ ਇਹ ਹੁਣ।
ਕਦੇ 5 ਕਿਲੋ ਨਹੀਂ ਹੋਣੇ 100 ਦੇ, ਚਾਰ ਹੀ ਵਿਕਣੇ ਆ। 4.5 ਕਰਦੇ ਯਾਰ। ਚੱਲ ਕੋਈ ਨਹੀਂ ਫਿਰ, ਸੰਗੀ ਕਿਉਂ ਜਾਨਾ ਹੈਂ?
ਹਾਂਜੀ, ਉਹ ਸਰਦਾਰ ਜੀ ਆਲੂ ਲੈਣ ਗਏ, ਆਲੂ ਤੇ ਟਮਾਟਰ ਖਤਮ ਸੀਗੇ। ਬੱਚੇ ਵੇਲੇ ਸਵੇਰੇ ਸਕੂਲ ਨੂੰ ਕਈ ਵਾਰ ਆਲੂ ਦਾ ਪਰਾਂਠਾ ਲੈ ਜਾਂਦੇ ਹੁੰਦੇ ਨੇ ਤੇ ਇੱਕ ਨਾਲੇ ਕੋਈ ਸਬਜ਼ੀ ਲਿਆਉਣਗੇ।
ਲਓ।
ਹਾਂਜੀ, ਸਮਾਨ ਲੈ ਆਂਦਾ ਕਿਚਨ ਦਾ ਤੇ ਨਾਲੇ ਸਬਜ਼ੀ ਲੈ ਕੇ ਆਂਦੀ ਆ, ਮਟਰ ਲਿਆਂਦੇ, ਆਲੂ, ਟਮਾਟਰ, ਤੇ ਹੁਣ ਚਾਹ ਧਰੀ ਹੋਈ ਆ। ਤੇ ਅੱਜ ਮੈਂ ਗਈ ਸੀ ਪੂਰਾ ਤਿਆਰ ਹੋ ਕੇ। ਅੱਜ ਮੇਰਾ ਤਿਆਰ ਹੋਣ ਨੂੰ ਜੀ ਕਰਦਾ ਸੀ। ਮੈਂ ਸੋਹਣਾ ਫੋਟੋ ਕੱਢ ਕੇ ਪ੍ਰੈਸ ਕਰ ਲਿਆ ਸੀ, ਪ੍ਰੈਸ ਕਰਕੇ ਪਾ ਕੇ ਗਈ ਸੀਗੀ। ਤੇ ਹੁਣ ਚਾਹ ਚੂਹ ਪੀਂਦੇ ਆ, ਫੇਰ ਦੇਖਦੇ ਆ ਕੀ ਬਣਦਾ, ਕਿਸੇ ਪਾਸੇ ਜਾਣ ਦਾ ਬਣਦਾ ਕਿ ਨਹੀਂ ਬਣਦਾ।
ਆਪਾਂ ਕਿੱਥੇ ਜਾਣਾ?
ਚਲੋ ਤੇ ਮੱਝ ਚੜੇ ਜਾਈਏ ਆਪਾਂ,
ਚਲੋ ਫਿਰ।
ਸੂਰਜ ਕੋਲ ਚੱਲੀਏ।
ਉਹ ਤਾਂ ਵਿੱਚੇ ਹੋ ਗਈ, ਖਿੱਚੀ ਗਈ ਹੋਗੀ।
ਤੇ
ਪੜ੍ਹਾਈ ਕਰ ਲਓ ਬੇਟਾ, ਪੜ੍ਹਾਈ ਕਰ ਲਓ ਤੁਸੀਂ, ਪੇਪਰਾਂ ਦੇ ਜਿਹੜੇ ਥੋੜੇ ਰਹਿ ਗਏ।
ਅੰਦਰ।
ਪੜ੍ਹਾਈ ਤੇ ਆਪਣੇ ਕਹਿਣ ਤੋਂ ਬਿਨਾਂ ਕਰਦੇ ਹੀ ਨਹੀਂ, ਆਪਣੇ ਆਪ ਚੱਕਦੇ ਹੀ ਨਹੀਂ।
ਚੱਕ, ਮੈਂ ਕਿੱਥੋਂ ਪੀ ਲਈ ਐਡੀ ਛੇਤੀ?
ਚਾਹ ਤੁਸੀਂ ਪੀ ਲਈ? ਮੈਂ ਤਾਂ ਚਾਹ ਪੀ ਲਈ।
ਠੰਡੀ ਹੋ ਗਈ। ਕੱਪੜਿਆਂ ਦੇ ਢੇਰ ਦੇਖ ਲਓ ਇੱਧਰ,
ਮੈਨੂੰ ਤਾਂ ਆ ਧੋਤੇ ਆ ਕੱਪੜੇ ਸਾਰੇ ਅੱਜ, ਮੈਂ ਤੈਹਾਂ ਲਾਉਣੀ ਆ, ਰਾਤ ਨੂੰ ਬਹਿ ਕੇ ਤੈਹਾਂ ਲਾਉਂ। ਅੱਧੇ ਕੱਪੜੇ ਸਰਦੀਆਂ ਵਾਲੇ ਰੱਖਣ ਵਾਲੇ ਆ, ਅੱਧੇ ਅਲਮਾਰੀ 'ਚ ਰੱਖਣ ਵਾਲੇ ਆ।
ਘੰਟਾ ਲੱਗ ਜੂ।
ਜਿਹੜੇ ਸਾਂਭਣ ਵਾਲੇ ਸਾਂਭ ਦਾਂਗੇ, ਜਿਹੜੇ ਪਾਉਣ ਵਾਲੇ ਰੱਖ ਲਾਂਗੇ। ਮੈਂ ਕਿਹਾ ਰਾਤ ਨੂੰ ਤੈਹਾਂ ਲਾਉਂ, ਮੈਂ ਥੱਕ ਗਈ। ਹੁਣ ਚਾਹ ਅਸੀਂ ਪੀ ਲਈ ਆ, ਸਾਡਾ ਟਾਈਮ ਹੋ ਗਿਆ 4:30 ਦਾ। ਤੇ ਹੁਣ ਅਸੀਂ ਜਾ ਕੇ ਆਵਾਂਗੇ ਸੌਰਵ ਦੇ ਘਰੇ। ਦੇਖਦੇ ਹਾਂ ਆਇਆ ਵੀ ਘਰੇ ਰਹਿ ਕੇ ਬੋਝ ਜਿਹਾ ਹੋ ਜਾਂਦਾ ਬੰਦਾ, ਤੇ ਲਾਇਆ ਵੀ ਸ਼ਨੀਵਾਰ ਐਤਵਾਰ ਹੁੰਦਾ ਗੇੜਾ ਕੱਢਿਆ ਜਾਂਦਾ, ਤੇ ਜਾ ਕੇ ਆਵਾਂਗੇ ਘੰਟਾ ਕੁ। ਤੇ ਨਾਲੇ ਆ ਗੁਰਦੁਆਰਾ ਸਾਹਿਬ ਵਾਲੀਆਂ ਬੁੱਕਸ ਦੀ ਡਿਊਟੀ ਫੇਰ ਲੱਗ ਗਈ ਇਹਨਾਂ ਦੀ। ਮੈਂ ਕੱਢ ਕੱਢ ਕੇ ਰੱਖੀਆਂ ਸੀ, ਮੈਂ ਕਿਹਾ ਤੁਸੀਂ ਸੌਰਵ ਨਾਲ ਜਾ ਕੇ ਵੰਡੇ ਆਇਓ।
ਜਿਹੜੇ ਉਧਰ ਉਹਨਾਂ ਦੇ ਕੁਆਟਰ ਕਿੰਨੀ ਹੋਣਗੀਆਂ ਹਨਾ, ਇਹ ਫੇਰ ਡਿਊਟੀ ਲੱਗ ਗਈ ਕਿਉਂਕਿ ਜਿਹੜੇ ਨਾਲ ਨਾਲ ਦੇ ਗੁਆਂਢੀ ਆ ਉਹ ਪਿੰਡ ਨੂੰ ਚਲੇ ਜਾਂਦੇ ਆ ਐਤਵਾਰ ਤੇ ਸ਼ਨੀਵਾਰ ਤੇ ਐਤਵਾਰ, ਫਿਰ ਇਹਨਾਂ ਦੀ ਡਿਊਟੀ ਲੱਗ ਜਾਂਦੀ ਆ ਵੰਡਣ ਦੀ।
ਦੇਖ ਲਾਂਗੇ।
ਚਲੋ ਸੇਵਾ ਹੀ ਹੈ ਵੀ ਇੱਕ ਤਾਂ ਕਿਸਮ ਦੀ। ਹਾਂਜੀ, ਹੁਣ ਚੱਲੇ ਆ ਅਸੀਂ ਸੌਰਵ ਕੇ ਘਰੇ ਤੇ ਨਾਲੇ ਇੱਕ ਪੱਗ ਸੀਗੀ, ਇਹ ਲੈ ਕੇ ਜਾਣੀ ਆ ਨਾਲ। ਹਾਏ ਹਾਏ, ਨਾਲ ਪੱਗ ਲੈ ਲਈ ਅਸੀਂ, ਪੱਗ ਨੂੰ ਸਿਉਣ ਪਵਾਉਣੀ ਆ ਗੁਰਮੇਹਰ ਵਾਸਤੇ। ਪੱਗ ਵਾ ਇਹ ਸਿਉਣ ਪਵਾ ਕੇ ਦੇਣੀ ਆ ਨਾ।
ਮਜੰਟਾ ਕਲਰ ਆ, ਮਜੰਟਾ ਹੁੰਦਾ ਇਹ ਕਿਹੜਾ ਹੁੰਦਾ?
ਮਜੈਂਟਾ ਦੇ ਕੋਲੇ ਹੈ ਨਹੀਂ ਸੀ, ਗੁਰਮੇਹਰ ਕੋਲੇ।
ਮਜੰਟਾ ਕਹਿੰਦੇ ਇਹਨੂੰ, ਕਿਹੜਾ ਕਹਿੰਦੇ ਆ?
ਮਜੈਂਟਾ ਹੀ ਕਹਿੰਦੇ, ਗੁਲਾਨਾਰੀ ਜਿਹਾ ਕਹਿ ਦਿੰਦੇ ਆ।
ਗੁਲਾਨਾਰੀ ਜਿਹਾ ਹੁੰਦਾ ਇਹ ਜਿਹੜਾ ਹਨਾ।
ਵੀ ਕੋਈ ਏਦਾਂ ਸਕੀਮ ਰੱਖਣਾ ਕਿ ਕਿਤੇ ਬਾਅਦ ਚੋਂ ਕਿਤੇ ਤੁਹਾਨੂੰ ਵੀ ਤੁਹਾਡੀ ਆਹ ਦੇਖੋ,
ਕਿਹੜੀ ਸਕੀਮ? ਅਸੀਂ ਖਤਮ ਹੀ ਕਰਦੇ ਗੱਲ ਵੈਸੇ।
ਆਹ ਦੇਖੋ, ਆਹ ਇਨਕਮ ਟੈਕਸ ਹੈ ਨਾ।
ਜੀ ਆ ਗਏ ਸੀ ਸ਼ਰਮਾ ਜੀ ਦੇ ਘਰੇ, ਆ ਬੈਠੇ ਨੇਗੇ, ਕੱਲੇ ਹੀ ਆ, ਬੱਚੇ ਵੀ ਹੈ ਨਹੀਂਗੇ, ਉਹ ਗਏ ਹੋਏ ਨੇ।
ਹੈਲੋ,
ਬੇਟੀ ਛੋਟੀ ਕਿੱਥੇ ਖੇਡਣ ਗਈ ਆ?
ਅਮਾਇਰਾ ਖੇਡਣ ਗਈ ਹੈ ਔਰ ਗਰੀਮਾ ਟਿਊਸ਼ਨ ਗਈ ਹੈ ਤੇ ਮੰਮੀ ਉਹਨਾਂ ਦੀ ਸੈਰ ਕਰਨ ਗਈ ਹੈ ਤੇ ਉਹ ਆ ਰਹੀ ਹੈ ਬਸ ਥੋੜੀ ਦੇਰ ਚ।
ਅਲਕਾ ਸੈਰ ਕਰਨ ਗਈ, ਕਹਿੰਦੀ ਮੈਂ ਆਉਣੀ ਆ ਜੀ, ਕਾਫੀ ਟਾਈਮ ਹੋ ਗਿਆ।
ਤੇ
ਮੈਂ ਕਹਿੰਦਾ ਆਪਾਂ ਚੱਲਦੇ ਆਂਗੇ।
ਉਹ ਤਾਂ ਨਿਕਲੀ ਸੀਗੀ, ਉਹ ਤਾਂ ਮੁੜੀ ਨਹੀਂ ਹੈਗੀ।
ਹਾਂ, ਮੁੜੀ ਨਹੀਂ ਹੈਗੀ, ਕੋਈ ਨਹੀਂ।
ਨਹੀਂ ਨਹੀਂ, ਉਹਨਾਂ ਨੇ ਮੈਨੂੰ ਤਾਂ ਸੂਟ ਸਾਟ ਵੀ ਲੈਣਾ ਸੀ ਨਾ, ਤੇ ਉਹ ਕਹਿੰਦੇ ਨੇ ਫਿਰ ਮੈਂ
ਅੱਛਾ
ਐਕਚੁਅਲੀ ਉਹ ਫੋਨ ਉਦੋਂ ਭੂਆ ਜੀ ਦਾ ਆਇਆ ਸੀ
ਅੱਛਾ ਅੱਛਾ।
ਤੇ ਮੈਂ ਉਹੀ ਪੁੱਛਦੀ ਪਈ ਸੀ ਵੀ ਕੀ ਦੇਣਾ, ਕੀ ਦੇਣਾ ਹੁੰਦਾ ਹੈ। ਇੱਕ ਤੋਲੀਆ ਨਹੀਂ, ਉਹ ਵਿਚਾਰੇ ਨਾ
ਸਾਨੂੰ ਘੰਟਾ ਹੋ ਗਿਆ ਵੇਟ ਕਰਦਿਆਂ ਨੂੰ। ਕਿੰਨਾ ਟਾਈਮ ਹੋ ਗਿਆ ਸੌਰਵ ਦੱਸੋ ਸੌਰਵ, ਕਿੰਨਾ ਟਾਈਮ ਹੋ ਗਿਆ ਸਾਨੂੰ ਆਇਆਂ ਨੂੰ?
ਪਤਾ ਕੀ ਹੈ, ਪਹਿਲੇ ਭਾਈ ਨੂੰ ਹੋ ਗਿਆ ਇੱਕ ਘੰਟਾ।
ਉਹ 5 ਵਜੇ ਪਹੁੰਚ ਗਏ ਸੀ।
ਉਹਦੀ ਫੋਨ, ਉਹਨਾਂ ਦੀ ਫੋਨ ਲੱਗ ਰਹੇ ਨੇ।
ਜਿਹਦੇ ਫੋਨ ਲਾਉਣ ਆ, ਮੇਰਾ ਫੋਨ ਚੱਕਿਆ ਨਹੀਂ, ਘਰ ਵਾਲੇ ਨੇ ਚੱਕ ਲਿਆ।
ਬਸ ਇਹ ਆਪਾਂ ਲੋਕ ਕੋਈ ਨਹੀਂ, ਆਪਾਂ ਕਰਾਂਗੇ ਹਿਸਾਬ।
ਨਹੀਂ, ਉਦੋਂ ਕੱਟੇ ਸੀ ਫੋਨ ਜਦੋਂ ਤੇਰਾ ਫੋਨ ਆਇਆ।
ਆਹੋ, ਸਾਨੂੰ ਵੀ ਮੈਂ
ਨਹੀਂ ਕਰ ਦੇਣਾ ਆਪਾਂ, ਬਰੋਬਰ ਕਰ ਦਾਂਗੇ।
ਵੈਸੇ ਕਹਿ ਰਹੇ ਹੋ।
ਹੁਣ ਤੈਨੂੰ ਛੇੜਨਾ ਤਾਂ ਹੈਗਾ ਹੀ ਆ। ਇਹ ਸੈਰ ਕਰਨ ਗਈ ਵੀ ਸੀ ਅਲਕਾ।
ਸੈਰ ਕਰਨ ਗਏ ਸੀ, ਅੱਧੇ ਰਸਤੇ 'ਚ ਵਾਪਸ ਆ ਗਏ।
ਅੱਛਾ, ਵਾਪਸ ਬੜੇ ਅੱਧ ਚ।
ਹੋਰ ਉੱਥੇ ਤੱਕ ਪਹੁੰਚ ਗਏ ਸੀ, ਲੇਕ ਤੱਕ।
ਅੱਛਾ, ਜਦੋਂ ਫੋਨ ਕੀਤਾ,
ਫਿਰ ਉੱਥੋਂ ਕੰਪਲੈਕਸ ਨਹੀਂ, ਜਦੋਂ ਭਾਈ ਨੇ ਫੋਨ ਕੀਤਾ, ਮੈਂ ਕਿਹਾ ਕੰਪਲੈਕਸ ਪਹੁੰਚ ਗਏ।
ਜਦੋਂ ਸੌਰਵ ਨੇ ਫੋਨ ਕੀਤਾ, ਕਿੱਥੇ ਸੀ?
ਉਹ ਤਾਂ ਉਹ ਘਰੇ ਕਰਾਂ।
ਨਾ ਆਪਾਂ ਨੂੰ ਨਮਕੀਨ ਵਾਲਾ ਲਿਫਾਫਾ ਭੇਜਿਆ ਇਹਨਾਂ ਨੇ, ਨਾ ਆਪਾਂ ਨੂੰ ਫੋਟੋ ਭੇਜੀ ਨਮਕੀਨ ਦੀ।
ਅੱਛਾ, ਹੈ ਆਹੋ, ਨਹੀਂ ਭੇਜੀ ਨਹੀਂ।
ਫੋਟੋ ਭੇਜੀ ਤਾਂ ਹੈ ਕਰੀ ਮੈਂ।
ਨਮਕੀਨ ਦੀ ਕੀ ਕਰਾਂਗੇ?
ਭੇਜੀ ਆ ਦੇਖੋ।
ਕਦੋਂ ਭੇਜੀ ਆ?
ਤਾਂ ਉਹ ਉੱਪਰ ਵਾਲਾ ਚਾਹੀਦਾ ਨਾ ਇਹ ਸੀ ਹੁੰਦਾ।
ਆ ਉਹ ਹੈ ਹੀ ਨਹੀਂ ਭਾਜੀ।
ਨਹੀਂ ਨਹੀਂ, ਉਹ ਕਵਰ ਦੀ ਦੇਣੀ ਸੀ।
ਅਗਰ ਤੁਸੀਂ ਫੜ ਲਿਓ ਤੇ।
ਆ ਜਾਓ, ਫਿਰ ਕੀ ਹੋ ਗਿਆ?
ਇਹ ਸੂਟ ਚੱਕ ਚੱਕ ਲਿਆ ਰਹੀ ਹੈ। ਚਾਹ ਆ ਗਈ ਵੀ, ਚਾਹ ਪੀਓ।
ਆ ਆ ਵਾਲਾ ਮੈਂ ਰੱਖ ਲੈਣਾ।
ਅੱਛਾ, ਚਾਹ ਬਣਾਈ ਆ ਸੌਰਵ ਨੇ।
ਚਾਹ ਆ ਗਈ, ਕੁੜੀ ਲੈ ਕੇ ਆਈ ਹੈ ਚਾਹ।
ਹਨਾ, ਇਹ ਵੈਸੇ ਮਤਲਬ ਮਹਿੰਗਾ ਨਹੀਂ ਹੈਗਾ, ਹੈ ਤਾਂ 7-800 ਦਾ।
ਇਹ ਤਾਂ
ਪਹਿਲੀ ਪਹਿਲੀ ਵਾਰ ਮੁੰਡੇ ਵਾਲੇ ਦੇਖਣਾ ਇਹਨੇ ਸੰਗ ਰਹੀ ਹੈਗੀ।
ਹਾਂ, ਸਹੀ ਗੱਲ ਹੈ।
ਆ ਰੱਖ ਲੈਣਾ ਸ਼ਰਮੇ ਮੈਂ।
ਬਹਿ ਜਾ।
ਅੱਛਾ,
ਆ ਗਿਆ
ਉਹਦੇ ਨਾਲ ਇਹ ਸੋਹਣਾ
ਨਹੀਂ ਤੇ ਇਹਨਾਂ ਚ ਹੀ ਦੇ ਦੋ ਸੂਟ ਜਿਹੜਾ ਇਹਨਾਂ ਚ ਕੋਈ ਪਿਆ।
ਇਹ ਤਾਂ ਦਿਨ ਵਾਲਾ ਹੈ।
ਇਹ ਵਿਆਹ ਤੇ ਗਏ ਸੀ ਨਾ ਮਾਮੇ ਦੇ ਮੁੰਡੇ ਦੇ, ਉੱਥੋਂ ਸੂਟ ਮਿਲਿਆ ਇਹਨਾਂ ਨੂੰ ਇਹ।
ਅੱਛਾ, ਤਾਈ ਕਰਕੇ ਕਹਿ ਸੀ, ਕਹਿੰਦੀ ਮੈਂ ਸੂਟ ਲੈਣਾ ਹੈ ਆਪਣਾ।
ਯਾਰ, ਸੋਹਣਾ ਸੂਟ।
ਇਹ ਤਾਂ ਮੈਂ ਕਹਿ ਰਹਿਣਾ ਮੰਮੀ ਨੂੰ ਫੋਨ ਤੇ ਹੀ। ਮੈਂ ਕਿਹਾ ਰੱਖ ਲੈਣਾ ਮੈਂ।
ਸੂਟ ਦੇਖ ਰਹੇ ਹਾਂ ਅਸੀਂ, ਅਲਕਾ ਨੇ ਸੂਟ ਸਮਾਉਣਾ ਤਾਂ ਦੇਖ ਰਹੇ ਹਾਂ ਵੀ ਕਿਹੜਾ ਸਿਲਾਈ ਕਰਾਵੇ।
ਆ ਲੈ ਹਨਾ,
ਆਹ ਰੰਗ ਸੋਹਣਾ ਬਹੁਤ ਹੈ ਨਾ, ਰੰਗ ਬਹੁਤ ਸੋਹਣਾ ਇਹ।
ਹਾਂ, ਇਹ ਸੋਹਣਾ ਸੂਟ ਵੀ ਸੋਹਣਾ ਹੈ ਉਹਦੇ ਨਾਲੋਂ।
ਅੱਛਾ, ਇਹ ਕਿਹਨੂੰ ਮਿਲਿਆ?
ਉਹਦੇ ਨਾਲ ਤਾਂ ਸੋਹਣਾ ਹੈ ਇਹ। ਸਾਸੂ ਮਾਂ ਦੇ।
ਇਹਦੇ ਮੰਮੀ ਨੂੰ, ਸੱਸ ਮੰਮੀ ਨੂੰ।
ਚੁੱਪ ਕਰਕੇ ਆਪ ਹੀ ਸਮਾ ਲਓ।
ਇਹ ਤਾਂ
ਮਜ਼ਾਕ ਨਹੀਂ ਸੌਰਵ ਯਾਰ, ਸਹੀ ਗੱਲ ਹੈ। ਇਹ ਪਤਾ ਕੀ ਹੈ, ਉਹ ਉਮਰ ਵਾਲਾ ਹੈ ਨਹੀਂ ਸੂਟ, ਇਹਦੇ ਜੱਚੂਗਾ ਉਹਨਾਂ ਥੋੜੇ ਜੱਚੂਗਾ ਇਹ।
ਨਹੀਂ, ਇਹ ਮੰਮੀ ਨੂੰ ਦੇਣਾ ਨਾ ਬਦਲੇ ਚ।
ਹਾਂ,
ਬਸ ਉਹ ਦੇ ਦੇਣਾ, ਕਹਿੰਦਾ ਵੀ ਉਹ ਵੀ ਤਾਂ ਨੂੰਹ ਨੂੰ ਕੱਢ ਕੇ ਦਿੱਤਾ ਹੋਣਾ ਕੋਈ ਵਧੀਆ ਸੂਟ, ਉਹ ਵੀ ਵਧੀਆ ਹੀ ਹੈ।
ਆਹੋ। ਨਹੀਂ, ਮੰਮੀ ਨੂੰ ਤਾਂ ਹੋਰ ਵੀ ਮਿਲਣੇ ਆ ਪੰਜ ਛੇ, ਮੰਮੀ ਤਾਂ ਦੇਣਗੇ ਜ਼ਰੂਰ।
ਬਸ ਫਿਰ ਆ ਤੁਸੀਂ
ਹੁਣ ਆਹ ਸੂਟ ਮਿਲਿਆ ਸੀ ਇਹਨੂੰ, ਅਲਕਾ ਨੂੰ। ਇਹ ਮਿਲਿਆ ਸੌਰਵ ਦੀ ਮੰਮੀ ਨੂੰ, ਮਤਲਬ ਅਲਕਾ ਦੀ ਸੱਸ ਨੂੰ। ਦਿਖਾਏ ਕੋਲੇ ਕਰਕੇ, ਤੂੰ ਚੁੱਪ ਕਰਕੇ ਬਦਲ ਲਓ।
ਆਹ ਤਾਂ ਬਹੁਤ ਸੋਹਣਾ ਹੈ, ਮੈਂ ਹੀ ਰੱਖੂਗੀ।
ਬਹੁਤ ਸੋਹਣਾ ਸੂਟ ਹੈਗਾ।
ਜਿਹੜਾ ਤਾਂ ਸੂਟ ਆ ਸੱਸ ਦਾ ਉਹ ਬਹੁਤ ਸੋਹਣਾ, ਜਿਹੜਾ ਅਲਕਾ ਦਾ ਉਹ ਸੂਟ ਸੋਹਣਾ ਨਹੀਂ ਹੈਗਾ।
ਇਹ ਤਾਂ ਮੇਰਾ ਦਿਲ ਆ ਰਿਹਾ ਸੂਟ। ਫਿਰ ਉਹਨਾਂ ਨੇ ਆਪਣੀ ਕੁੜੀ ਨੂੰ ਦਿੱਤਾ ਤਾ।
ਸਹੀ।
ਆ ਲੱਗਣਗੇ ਜੇ ਇਹ ਕਹਿਣਗੇ।
ਤਾਂ ਇਹਨੇ ਗੱਡੀ 'ਚ ਬੈਠੀ ਕਹੀ ਸੀ, ਕਹਿੰਦੀ ਮੈਂ ਤਾਂ ਸ਼ਰਮਾ ਮੈਂ ਸੂਟ ਚੇਂਜ ਕਰਾ ਲੈਣਾ ਜੋ ਮੰਮੀ, ਮੈਂ ਕਿਹਾ ਕੋਈ ਨਹੀਂ ਕਰਾ
ਹਾਂਜੀ, ਗਰਿਮਾ ਭਾਂਡੇ ਧੋ ਰਹੀ ਆ ਚਾਹ ਵਾਲੇ। ਗਰਿਮਾ ਰੋਜ਼ ਤਾਂ ਨਹੀਂ ਹੁੰਨੀ ਆ,
ਲੈ। ਸਾਰੇ ਕਰਦੇ ਨਾ
नहीं नहीं, आज ही तो होया मैंने।
ਕਭੀ ਕਭੀ।
ਭਾਬੀ, ਹਾਂ, ਮੈਂ ਜੈਕਟ ਲੈ ਕੇ ਦਿੱਤੀ ਹੈ।
ਚਲਾ ਗਏ।
ਸੋਹਣੀ ਹੈ ਇਹ ਬਹੁਤ।
ਜੈਕਟ ਵਧੀਆ ਹੈ,
ਹੈਨਾ, ਕਲਰ ਵੀ ਸੋਹਣਾ।
ਹਾਂ, ਬਹੁਤ ਸੋਹਣੀ ਆ ਇਹ, ਸ਼ਿਮਲੇ ਵੀ ਪੈ ਜਾਣੀ ਆ।
ਵਧੀਆ ਲੱਗੀ।
ਪੁਆਇੰਟ ਘੱਟ ਲੱਗਿਆ ਹੋਇਆ ਤੁਹਾਡੇ ਵਾਲੇ ਤਾਂ
ਤਾਂ ਹੀ ਤਾਂ ਲਈ, ਵਿਆਹ ਤੋਂ ਪਹਿਲਾਂ ਇਹ ਲੈ ਲਈ, 50 ਗਾਲਾਂ ਸੁਣੀਆਂ।
ਸ਼ਿਮਲੇ ਵਾਸਤੇ ਦਿੱਤੀ ਹੈ ਇਹਨੇ।
ਹੈ ਸਾਰਾ।
ਹਾਂਜੀ ਭਾਈ,
ਤੁਹਾਡੇ ਪੁਆਇੰਟ ਘੱਟ ਲੱਗਿਆ ਹੋਇਆ ਇੱਕ, ਸਾਡੇ ਉਹਦਾ ਵੀ ਲੱਗਿਆ ਹੋਇਆ ਜੇ ਸਾਈਡ ਤੇ ਵਾਈਬਰ ਫਾਈਵ ਦੇ ਲਾਉਂਦੇ ਨੇ।
ਕਾਹਦਾ?
ਇਹ ਖਤਮ ਹੈ ਭਾਜੀ,
ਇਹ ਕੀ ਗੱਲ
ਇਹ ਖਤਮ ਹੈ ਉਹ ਸਾਬਣ
ਇੱਥੇ ਪਿਆ ਹੋਣਾ ਸਾਬਣ।
ਆਹੀ ਹੈ।
ਹਾਂਜੀ।
ਆਈ ਕਰ।
ਭਾਜੀ ਨੇ ਕੁਛ ਨਾ ਕੁਛ ਕਮੀ ਕੱਢੀ ਜਾਣੀ ਆ। ਭਾਜੀ ਕਦੇ ਖੁਸ਼ ਹੋ ਸਕਦਾ?
ਉਹ ਯਾਰ ਹੈ ਕਮੀ ਤਾਂ ਨਹੀਂ ਹੈਗੀ।
ਨਹੀਂ ਨਹੀਂ, ਕਮੀ ਨਹੀਂ ਕੱਢੀ ਵੈਸੇ ਹੀ ਹੈ।
ਹਾਂ
ਉਹਦਾ ਇਹ ਵੀ ਉਹਦਾ ਸਰਕਾਰ 'ਚ ਕਮੀ ਕੱਢੀ ਅਸੀਂ ਇੱਥੇ ਵੀ ਕੁਆਟਰ ਚਾਹ ਦੀ ਕਮੀ ਆ।
ਨਹੀਂ, ਹੁਣ ਕੰਮ ਕੁਮ ਕਰਾਉਣਾ ਹੀ ਪੈਣਾ ਮੈਨੂੰ ਲੱਗਦਾ। ਉਹ ਨਾ ਕੁਆਟਰ ਥੱਲੇ ਵਾਲਾ ਤਾਂ ਲੇਟ ਆਊਗਾ
ਹਾਂ, ਟਾਈਮ ਲੱਗੂ ਇਹ ਥੱਲੇ ਵਾਲੇ ਨੂੰ।
ਤੇ ਹਜੇ 2-2.5 ਸਾਲ ਲੱਗ ਜਾਣੇ
ਚਲੋ ਜਦੋਂ ਸਾਡਾ ਵੀ ਨੰਬਰ ਆ, ਸਾਨੂੰ ਸਾਲਾ ਥੱਲੇ ਵਾਲੇ ਹੋ ਤੁਹਾਡੇ ਬਰੋਬਰ ਲੈ ਲਾਂਗੇ ਕੋਈ
ਤੇ ਬਸ ਠੀਕ ਹੈ ਉਦੋਂ ਹੀ। ਤੇ ਇਹਦੇ 'ਚ ਫਿਰ ਕੰਮ ਕਰਾ ਲੈਂਦੇ ਥੋੜਾ ਬਹੁਤ ਨਾ।
ਨੇੜੇ ਹੀ ਲੈ ਲਾਂਗੇ ਇਹਨਾਂ ਦੇ ਕੋਈ। ਹਾਂ, ਜੇ ਕੁਆਟਰ ਨੇੜੇ ਉਹ ਦੋ
ਰੋਜ਼ ਲੜੀ ਜਾਇਆ ਕਰਾਂਗੇ ਰੋਜ਼, ਫਿਰ ਆਪਾਂ ਲੜੀ ਜਾਇਆ ਕਰਾਂਗੇ।
ਪਰ ਆਪਸ ਵਿੱਚ ਦੂਰ ਹੈ ਹੀ ਕਿੱਥੇ, ਆਪਸ ਵਿੱਚ ਦੂਰ ਕਿੱਥੇ ਹੈ?
ਹੈ। ਆਹੋ, ਉਹ ਵੀ ਨੇੜੇ ਆ ਵੀ, ਕਿੰਨਾ ਕੁ ਫਰਕ ਆ, ਪਰ ਫਿਰ ਵੀ ਫਰਕ ਤਾਂ ਪੈਂਦਾ ਹੀ।
ਹਾਂ। ਹਾਂਜੀ, ਅਸੀਂ ਹੁਣ ਥੋੜਾ ਜਿਹਾ ਮਾਰਕੀਟ ਜਾ ਕੇ ਆ ਰਹੇ ਹਾਂ ਸੌਰਵ ਦੇ ਨਾਲ, ਸੌਰਵ, ਅਲਕਾ ਤੇ ਅਸੀਂ। ਜੀ ਸਾਡੇ ਹੁਣ ਗੇਟ ਦੇ ਉੱਤੇ ਆ
ਏ ਓ ਬੱਲੇ,
ਬਣਾ ਲਈ
ਲਾਤਾ। ਹਾਂ,
ਆਈ ਲਵ ਆਰਸੀ।
ਅੰਦਰ ਵੀ ਲਾਇਆ ਹੋਇਆ ਨਾ। ਕੁਛ ਬੋਲਣਾ ਚਾਹੋਗੇ?
ਅੰਦਰ ਵੀ ਲਾ ਤਿੰਨ ਜਗ੍ਹਾ ਲੱਗ ਗਏ ਨਾ,
ਇਹ।
ਅੰਦਰ ਤਿੰਨ ਚਾਰ ਜਗ੍ਹਾ ਲੱਗੇ ਨੇ।
ਹਾਂ
ਤਿੰਨ ਜਗ੍ਹਾ ਟੋਟਲ, ਤਿੰਨ ਜਗ੍ਹਾ ਲੱਗ ਗਿਆ ਮੇਰੇ ਖਿਆਲ।
ਇੱਕ ਤਾਂ ਗੇਟ ਤੇ ਲੱਗ ਗਿਆ ਆਪਣੇ ਔਰ ਰਿਸੈਪਸ਼ਨ ਦੇ ਨਾਲ ਹੀ, ਰਿਸੈਪਸ਼ਨ ਕੋਲੇ ਇੱਕ ਇਹ ਲੱਗ ਗਿਆ, ਤੀਜਾ ਕੰਪਲੈਕਸ ਆ, ਕੰਪਲੈਕਸ 'ਚ।
ਆ ਰਿਸੈਪਸ਼ਨ ਕੋ ਲੱਗਿਆ ਇੱਕ, ਇੱਕ ਆ ਇੱਕ ਕੰਪਲੈਕਸ 'ਚ ਲੱਗਿਆ।
ਹਾਂਜੀ, ਹੁਣ ਅਲਕਾ ਬਣਾ ਰਹੀ ਆ ਸਬਜ਼ੀ ਮਟਰ ਪਨੀਰ ਦੀ, ਤੜਕਾ ਲਾ ਰਹੀ ਆ, ਫਟਾਫਟ ਬਾਹਾਂ ਘੁਮਾ ਰਹੀ ਆ। ਪਹਿਲਾਂ ਲੈ ਕੇ ਆਏ ਆ ਪਨੀਰ, ਮਟਰ ਕੱਢੇ ਹੋਏ ਸੀਗੇ ਇਹਨਾਂ ਦੇ ਪਹਿਲਾਂ ਹੀ ਦੁਪਹਿਰ ਦੇ। ਦੁੱਧ ਲੈ ਕੇ ਆਂਦਾ, ਪਨੀਰ ਲੈ ਕੇ ਆਂਦਾ। ਦੁੱਧ ਲੈਣ ਜਾਂਦੇ ਹੁੰਦੇ ਆ ਬਾਹਰ ਇਹ। ਗਏ ਤਾਂ ਸੀ ਕੁਛ ਸ਼ਾਪਿੰਗ ਕਰਨ, ਪਰ ਉਹ ਪਸੰਦ ਨਹੀਂ ਆਇਆ ਕੁਛ ਉੱਥੇ। ਰੇਟ ਵੀ ਬਾਹਲੇ ਸੀ ਨਾ ਉਹਨਾਂ ਦੇ, ਹਨਾ ਪੁੱਤ?
ਹੈ
ਰੇਟ ਵੀ ਬਾਹਲੇ ਸੀ
ਕਿਹਨਾਂ ਦੇ? ਹਾਂ, ਡਿਊ ਵਾਲੇ ਦੇ ਬਹੁਤ ਮਹਿੰਗਾ ਸੀ, ਨਾਲੇ 50% ਸੀਗਾ ਹੀ ਨਹੀਂ।
ਤੇ ਫਿਰ ਹਾਂ,
ਲੇਡੀਜ਼ ਵਾਲਿਆਂ ਦੇ ਨਹੀਂ ਸੀ।
ਜਿਹੜਾ ਸੌਰਵ ਵੀ ਬਿਮਾਰ ਹੋ ਗਿਆ, ਅਲਕਾ ਵੀ ਬਿਮਾਰ ਹੋ ਗਈ। ਉਹ ਤਾਂ ਬਾਹਲਾ ਬਿਮਾਰ ਹੋ ਗਿਆ ਨਾ।
ਨਿਆਣੇ ਸਾਡੇ ਵੀ ਬਾਹਰ।
ਉਹ ਨਹੀਂ, ਉਹ ਥੋੜਾ ਜਿਹਾ ਜ਼ਿਆਦਾ ਹੈ ਵੀ, ਉਹ ਥੋੜਾ ਜਿਹਾ ਹੋਰ ਹੀ ਆ, ਉਹ ਛੇਤੀ ਹੁੰਦਾ ਉਹਦਾ ਕੰਮ ਜਿਹਾ।
ਨਾਜ਼ੁਕ ਹੈ।
ਉਹ ਕੁੜੀਆਂ ਵਰਗਾ।
ਕੁੜੀਆਂ ਤੋਂ ਵੀ ਭੈੜਾ।
ਕੁੜੀਆਂ ਵਰਗਾ ਮੁੰਡਾ ਉਹ।
ਛੇਤੀ ਹੁੰਦਾ ਕੰਮ ਉਹਦਾ।
ਕਹਿਣਾ ਕਿ ਇਹ ਜਿਹੜਾ ਜੰਗਲਾ
ਆ ਜ਼ੁਕਾਮ ਦਾ ਤਾਂ ਜਲਦੀ ਹੋ ਜਾਂਦਾ।
ਇਹਦੇ ਅੰਦਰ ਸੇਫ ਹੈ।
ਲਓ, ਸਬਜ਼ੀ ਸੁਬਜ਼ੀ ਬਣ ਗਈ?
ਤੇਰੀ ਵੀ ਹੈ।
ਸਬਜ਼ੀ ਤਾਂ ਬਣ ਗਈ ਬਸ।
ਬਸ ਤਿਆਰ ਹੀ ਹੈਗਾ ਮੈਂ।
ਗੱਲਾਂ ਬਾਤਾਂ ਕਰਨ ਲੱਗ ਗਈਆਂ ਸੀ ਚੁਗਲੀਆਂ ਤੁਹਾਡੀਆਂ।
ਕਰ ਲਓ ਕਰ ਲਓ ਫਿਰ, ਰਿਕਾਰਡ ਕਾਹਨੂੰ ਕਰਨੀਆਂ ਨੇ ਉਹ।
ਕਰ ਲਈਆਂ ਤਾਂ ਉਹਦਾ।
ਬਿਲਕੁਲ ਬੰਦ ਕਰ ਦੇ ਸਭ।
ਰੋਟੀ ਖਾ ਲੈ, ਦਹੀਆ, ਪਨੀਰਾ, ਖੀਰਾ।
ਦਾਲ ਹੈ ਇੱਕ ਮਟਰ ਪਨੀਰ ਦੀ ਸਬਜ਼ੀ, ਇੱਕ ਬੂੰਦੀ, ਇੱਕ ਦਾਲ।
ਇੱਕ ਤਾਂ ਪਿਆਜ਼ ਤਾਂ ਖੜਾ ਪੀਸ ਕੱਟ ਕੇ ਕੋਈ ਹੈਗਾ।
ਕੌੜੇ ਆ, ਤੁਸੀਂ ਖਾਣਾ ਨਹੀਂ?
ਪਿਆਜ਼ ਕੌੜੇ ਬੜੇ ਆ।
ਥੋੜੇ।
ਉਹੀ ਹੈ ਪਿਆਜ਼ ਆਪਣੇ ਘਰ ਵਾਲੀ।
ਮਿਰਚ ਨਹੀਂ ਤਾਂ ਮਿਰਚ ਦੇ।
ਚਲ ਰਹਿਣ ਦੋ ਫਿਰ।
ਨਾ, ਕੌੜੇ ਆ ਪਿਆਜ਼।
ਹਰੀ ਮਿਰਚ, ਅਚਾਰ।
ਅਚਾਰ ਲੈਣਾ?
ਨਿੰਬੂ ਦਾ ਅਚਾਰ ਦੋ ਭਾਈ, ਬੜਾ ਟੇਸਟੀ ਹੈ ਨਿੰਬੂ ਵਾਲਾ।
ਅਲਕਾ ਬਣਾ ਰਹੀ ਹੈ, ਮੈਂ ਫੜਾ ਰਹੀ ਹਾਂ। ਦੋ ਜਣੇ ਇੱਧਰ ਬੈਠੇ ਪੜ੍ਹਦੇ ਸੀਗੇ, ਗੁਰਮੇਹਰ ਤੇ ਗਰਿਮਾ, ਇੱਧਰ ਹੀ ਖਾਣ ਲੱਗੇ ਰੋਟੀ। ਇਹ ਪੜ੍ਹਾਈ ਕਰ ਰਹੇ ਸੀਗੇ, ਸਿਲੇਬਸ ਕਵਰ ਕਰਦੇ ਆ ਆਪਣਾ।
ਜੀ ਸਵਾਦ ਆ ਨਾ।
ਮੈਂ ਸਵਾਦ ਹੀ ਬਣਾਉਣਾ ਤਾਂ।
ਅਲਕਾ ਨੇ ਬਣਾਈ ਆ।
ਅਲਕਾ।
ਅਲਕਾ।
ਲਗਾ ਬੋਲਿਆ ਅਲਕਾ।
ਸਵਾਦ।
ਦਾਲ ਬਹੁਤ ਸਵਾਦ ਆ, ਸਬਜ਼ੀ ਵੀ ਬਹੁਤ ਸਵਾਦ ਆ।
ਦਹੀਂ ਵੀ ਸਵਾਦ ਆ।
ਦਹੀਂ ਭਾਬੀ ਜੀ ਨੇ ਬਣਾਇਆ।
ਦਹੀਂ ਮੈਂ ਬਣਾਈ।
ਇਹਨਾਂ ਦਾ ਪਨੀਰ ਅੱਛਾ ਹੁੰਦਾ ਆ, ਜਿਹੜੀ ਡੇਰੀ ਤੋਂ ਆਪਾਂ ਲੈ ਕੇ ਆਏ ਨਾ।
ਹਾਂ, ਪਨੀਰ
ਦਹੀਂ ਦੀ ਕੁਆਲਿਟੀ ਵਧੀਆ ਆ।
ਅਸੀਂ ਅੱਗੇ ਵੀ ਮੈਂ ਤਿੰਨ ਚਾਰ ਵਾਰੀ ਲੈ ਕੇ ਆਏ ਆ ਅਜੇ, ਉਸ ਤੋਂ ਬਾਅਦ ਨਹੀਂ ਜ਼ਿਆਦਾ ਹੀ ਲਏ।
ਸੌਫਟ ਹੁੰਦਾ ਨਾ।
ਹੂੰ।
ਮੈਂ ਕਹਿੰਦਾ ਨਾ, ਮੈਂ ਕਿਹਾ ਲੈ ਚੱਲਦੇ ਆਪਾਂ ਹੀ ਬਾਈ, ਯਾਰ ਮੰਨੀ ਨਹੀਂ।
ਹੂੰ।
ਸਵਾਦ। ਭਾਬੀ ਨੇ ਕਿਹਾ ਸੀ ਹਨਾ,
ਹੂੰ।
ਤੁਸੀਂ ਨਹੀਂ ਮੰਨੇ, ਉਲਟਾ ਚੋਰ।
ਹਾਂਜੀ, ਟਾਈਮ ਹੋ ਗਿਆ 10:30 ਦਾ, 10:30 ਤੋਂ ਉੱਪਰ ਹੀ ਹੋ ਗਿਆ। ਹੁਣ ਅਸੀਂ ਸੌਰਵ ਦੇ ਘਰੋਂ ਆਏ ਆ ਤੇ ਤੁਰ ਕੇ ਗਏ ਸੀ ਅਸੀਂ ਜਾਂਦੇ ਹੋਏ, ਤੇ ਹੁਣ ਅਸੀਂ ਸੌਰਵ ਦੀ ਗੱਡੀ ਲੈ ਆਏ। ਉਹ ਕਹਿੰਦਾ ਤੁਸੀਂ ਗੱਡੀ ਲੈ ਜਾਓ ਤੇ ਕੱਲ ਨੂੰ ਲੈ ਜਾਣਗੇ ਉਹ ਗੱਡੀ, ਕਿਉਂਕਿ ਹੁਣ ਹਨੇਰਾ ਹੋ ਗਿਆ ਸੀ ਨਾ, 10:45 ਤਕਰੀਬਨ ਹੋਣ ਵਾਲੇ ਆ। ਫਿਰ ਅਸੀਂ ਗੱਡੀ ਲੈ ਆਏ ਉਹਨਾਂ ਦੀ, ਹੁਣ ਅੰਦਰ ਕਰਾਂਗੇ ਵੀ।